ਦੂਜਾ ਹੈਗਾ ਵੀ ਜਿਹੜੇ ਧਰਨੇ ਮੋਰਚੇ 'ਚ ਲਾ ਕੇ ਬੈਠੇ ਆ, ਇੰਨੀ ਬਤਾਲੀ ਡਿਗਰੀ ਦੇ ਵਿੱਚ ਮੋਰਚਾ ਲਾਉਣਾ ਕਿਹੜਾ ਸੌਖਾ? ਜਿਹਨੂੰ ਲੱਗਦਾ ਉਹ ਆ ਕੇ ਬਹਿ ਕੇ ਦੇਖ ਲੈਣ। ਔਰ ਕੋਸ਼ਿਸ਼ ਹੈਗੀ ਆ ਭਾਜਪਾ ਦੀ ਵੀ ਜਿਹੜੀ ਹਾਰ ਹੋ ਰਹੀ ਉਹਨਾਂ ਨੂੰ, ਉਹ ਇਸ ਕਿਸਮ ਦਾ ਪੰਜਾਬ 'ਚ ਘਟਨਾਕ੍ਰਮ ਕਹੂੰ ਜਿਹੜਾ ਦੇਸ਼ ਭਰ 'ਚ ਵੇਖ ਸਕਣ ਤੇ ਕਿਸਾਨ ਆਗੂਆਂ ਦਾ ਜਿਹੜਾ ਜਿਹੜਾ ਕਰੈਕਟਰ ਆ, ਉਸ ਕਰੈਕਟਰ ਤੇ ਦਾਗ ਲਾ ਸਕਣ। ਭਾਜਪਾ ਇਹਦੀ ਕੋਸ਼ਿਸ਼ ਕਰ ਰਹੀ। ਦੇਖੋ, ਸਾਡਾ ਇਹ ਸਵਾਲ ਨਹੀਂ ਹੈ, ਅਸੀਂ ਤਾਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਕਿ ਜਦੋਂ ਵੀ ਵੋਟ ਪਾਉਣ ਜਾਓ, ਇਹ ਇਹ ਦਿਮਾਗ 'ਚ ਰੱਖਿਓ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨਾ। ਇਹ ਦਿਮਾਗ 'ਚ ਰੱਖਿਓ ਹਾਈਵੇ ਦੇ ਉੱਤੇ ਦੀਵਾਰਾਂ ਕਿਉਂ ਕੱਢੀਆਂ ਗਈਆਂ। ਦੇਖੋ, ਇੱਕ ਤਾਂ ਕਿਸੇ ਨੂੰ ਵੀ ਜਮਹੂਰੀ ਹੱਕ ਹੈਗਾ ਵਾ, ਉਹ ਜਿਹੜੀ ਮਰਜ਼ੀ ਕਾਲ ਦੇਵੇ, ਬੰਦ ਦੀ ਦੇਵੇ, ਜਿੱਦਾਂ ਮਰਜ਼ੀ ਦੇਵੇ। ਜਿੱਥੋਂ ਤੱਕ ਰੇਲ ਰੋਕੋ ਦਾ ਸਵਾਲ ਹੈਗਾ ਸਾਡਾ, ਉਹ ਬਹੁਤ ਛੋਟੀ ਗੱਲ ਹੀ ਹੈਗਾ ਸੀਗਾ ਵੀ ਹਰਿਆਣੇ ਦੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ। ਬਾਕੀ ਸੜਕਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਮ ਹੋਈਆਂ, ਇਹ ਤਾਂ ਭਾਰਤ ਸਰਕਾਰ ਨੇ ਦੁਬਾਰਾ ਕੱਢ ਕੇ ਕੀਤੀਆਂ ਹੋਈਆਂ। ਭਾਰਤ ਸਰਕਾਰ ਖਿਲਾਫ ਕੋਈ ਵੀ ਪ੍ਰਦਰਸ਼ਨ ਕਰੇ, ਉਹਦੇ ਤੇ ਸਾਡਾ ਕੋਈ ਕਿੰਤੂ ਨਹੀਂ ਹੈਗਾ। ਦੂਜਾ, ਤੁਸੀਂ ਆ ਪੰਜਾਬ ਦੇ ਵਿੱਚ ਪਿਛਲੇ ਪੰਜ ਚਾਰ ਦਿਨਾਂ ਦਾ ਘਟਨਾਕ੍ਰਮ ਦੇਖੋ। ਹੰਸਰਾਜ ਹੰਸ ਜੀ ਜਿਵੇਂ ਸਿੱਧੀਆਂ ਧਮਕੀਆਂ ਤੇ ਆ ਗਏ ਆ, ਯਾਨੀ ਕਿਸਾਨਾਂ ਨੂੰ ਛਿੱਤਰ ਫੇਰਨ ਵਾਲੀ ਗੱਲ ਵੀ ਉਹਨਾਂ ਨੇ ਕਹੀ ਹੋਈ ਆ। ਸੁਨੀਲ ਜਾਖੜ ਜੀ ਜਿਵੇਂ ਪਿਛਲੇ ਦਿਨੀ ਉਹਨਾਂ ਨੇ ਪੀਸੀ ਕਰਕੇ ਜਿਵੇਂ ਕਿਸਾਨ ਆਗੂਆਂ ਨੂੰ ਗਾਲਾਂ ਕੱਢਣ ਵਾਲੀ ਗੱਲ ਕੀਤੀ ਹੈਗੀ ਆ। ਜਿਵੇਂ ਰਣਜੀਤ ਸਿੰਘ ਵਰਿਆਮ ਨੰਗਲ ਜਿਹੜਾ ਸਾਬਕਾ ਐਮ ਐਲ ਏ ਸੀ, ਹਾਲੇ ਭਾਜਪਾ ਨਾਲ ਗਿਆ, ਜਿਵੇਂ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰ ਰਿਹਾ ਹੈਗਾ। ਇਹ ਉਹਨਾਂ ਦਾ ਏਜੰਡਾ ਜਿਹੜਾ ਬਾਹਰ ਨਿਕਲ ਕੇ ਆ ਰਿਹਾ। ਜਿਹੜਾ ਆਰ ਐਸ ਐਸ ਨੇ ਬਿਆਨ ਦਿੱਤਾ ਸੀ ਵੀ ਇਸ ਅੰਦੋਲਨ ਦੇ ਵਿੱਚ ਕਿਸਾਨ ਜਥੇਬੰਦੀਆਂ ਬਦਅਮਨੀ ਫੈਲਾਉਣਗੀਆਂ, ਅਸੀਂ ਉਦੋਂ ਇਹ ਕਿਹਾ ਸੀ ਵੀ ਬਦਅਮਨੀ ਇਹ ਫੈਲਾਉਣਗੇ, ਬਦਅਮਨੀ ਤਾਂ ਇਹ ਫੈਲਾਉਣਗੇ, ਅਸੀਂ ਨਹੀਂ ਫੈਲਾਉਂਦੇਗੇ। ਤੇ ਉਹ ਉਹਦੀਆਂ ਜਿਹੜੀਆਂ ਪੁਸ਼ਟੀ ਆ ਹੁਣ ਇਹਨਾਂ ਗੱਲਾਂ ਤੋਂ ਹੋ ਰਹੀ ਹੈਗੀ ਆ। ਤਾਂ ਪਹਿਲੋਂ ਵੀ ਜਦੋਂ ਅਸੀਂ ਖੇਤੀ ਕਾਨੂੰਨਾਂ ਖਿਲਾਫ ਲੜੇ ਸੀ, ਉਦੋਂ ਵੀ ਬਹੁਤ ਸਾਰੀਆਂ ਜਥੇਬੰਦੀਆਂ ਸਾਡੇ ਅਗੇਂਸਟ ਵੀ ਆਹ ਜਥੇਬੰਦੀਆਂ ਜੀ ਕਾਨੂੰਨ ਚੰਗੇ ਹੈਗੇ ਆ, ਉਹਦੇ ਸਮਰਥਨ 'ਚ ਆ ਗਈਆਂ।
ਜਦੋਂ ਸਾਡੀ ਸਟੇਜ ਤੇ ਹਮਲਾ ਹੋਇਆ, ਉਦੋਂ ਕਹਿੰਦੇ ਸਥਾਨਕ ਲੋਕ ਆ ਕੇ ਤੁਹਾਨੂੰ ਕਹਿਣ ਆਏ ਵੀ ਤੁਸੀਂ ਉੱਠ ਕੇ ਚਲੇ ਜਾਓ, ਠੀਕ ਆ। ਉਹ ਭਾਜਪਾ ਤੇ ਆਰ ਐਸ ਐਸ ਦੇ ਬੰਦੇ ਸੀ। ਤੇ ਬਹੁਤ ਕੁਝ ਜਿਵੇਂ ਬਰਨਾਲਾ, ਬਰਨਾਲੇ ਤੋਂ ਬਾਅਦ ਬਹੁਤ ਕੁਝ ਸਰਕਾਰ ਦੇ ਕਹੇ ਤੇ ਭਾਜਪਾ ਜਿਵੇਂ ਤਿਲ ਮਲਾਈ ਉਹਦੀ ਕਹਿਣ ਤੇ ਬਹੁਤ ਕੁਝ ਹੋ ਰਿਹਾ ਹੈਗਾ, ਜੋ ਅਸੀਂ ਦੇਖ ਰਹੇ ਹੈਗੇ ਆ। ਜੇ ਲੋਕਾਂ ਨੂੰ ਤਕਲੀਫ ਹੈਗੀ ਆ, ਸਰਕਾਰ ਨੇ ਸੜਕਾਂ ਬੰਦ ਕੀਤੀਆਂ ਹੈਗੀਆਂ, ਲੋਕ ਬਾਹਰ ਨਿਕਲੇ ਸੀ, ਕਹਿੰਦੇ ਹੁਣ ਖੋਲ੍ਹ ਦਿਓ, ਠੀਕ ਆ, ਅਸੀਂ ਤਾਂ ਉਹਦੇ ਵਿਰੋਧੀ ਨਹੀਂ ਹੈਗੇ। ਤੋ ਜਿੱਥੋਂ ਤੱਕ ਰੇਲ ਰੋਕੋ ਦਾ ਸਵਾਲ ਹੈਗਾ ਵਾ, ਹਾਂ ਕੁਝ ਸਰਕਾਰ ਨੂੰ ਆਮ ਜਨਤਾ ਨੂੰ ਸਮੱਸਿਆਵਾਂ ਆ ਸਕਦੀਆਂ ਨੇ, ਹਾਂ ਉਹਦੇ ਲਈ ਅਸੀਂ ਦੋਸ਼ੀ ਨਹੀਂ ਹੈਗੇ, ਸਰਕਾਰ ਦੋਸ਼ੀ ਹੈਗੀ ਆ। ਫਿਰ ਵੀ ਜਿੱਥੋਂ ਤੱਕ ਦੇਖੋ, ਮੈਨੂੰ ਨਹੀਂ ਲੱਗਦਾ ਵੀ ਆਮ ਵਪਾਰੀ ਨੂੰ, ਆਮ ਦੁਕਾਨਦਾਰ ਜਿਹੜਾ ਛੋਟਾ ਲਘੂ ਉਦਯੋਗ ਵਾਲਾ ਵਾ, ਉਹ ਸਾਡੇ ਨਾਲ ਸਹਿਮਤ ਹੈਗਾ, ਕਿਉਂਕਿ ਅਸੀਂ ਡਬਲਯੂ ਟੀ ਓ ਤੋਂ ਭਾਰਤ ਨੂੰ ਬਾਹਰ ਲਿਆਉਣ ਦੀ ਮੰਗ ਕੀਤੀ ਹੈਗੀ ਆ। ਜੀ ਐਸ ਟੀ ਦਾ ਵਿਰੋਧ ਵੀ ਅਸੀਂ ਵਪਾਰੀਆਂ ਨਾਲ ਰਲ ਕੇ ਕੀਤਾ ਹੈਗਾ, ਨੋਟਬੰਦੀ ਦੇ ਵਿੱਚ ਵੀ ਅਸੀਂ ਵਪਾਰੀਆਂ ਦੇ ਨਾਲ ਰਹੇ। ਜਿਹੜਾ ਆਮ ਪੰਜਾਬ ਦਾ ਵਪਾਰੀ ਆ, ਉਹ ਬਿਲਕੁਲ ਸਾਡੇ ਹੱਕ ਪੱਖ ਵਾਲਾ ਹੈਗਾ, ਉਹਦੀਆਂ ਲੋੜਾਂ ਔਰ ਮੋਦੀ ਸਰਕਾਰ ਤੋਂ ਨਿਰਾਸ਼ ਹੈਗਾ ਵਾ। ਹਾਂ, ਸਰਕਾਰ ਆਪਣੇ ਬੰਦੇ ਵਿੱਚ ਪਾ ਕੇ ਜੋ ਮਰਜ਼ੀ ਕਰਵਾ ਲਵੇ, ਸਰਕਾਰ ਨੂੰ ਅਸੀਂ ਰੋਕ ਨਹੀਂ ਸਕਦੇ ਹੈਗੇ। ਇਹ ਗੱਲਾਂ ਇੱਥੇ ਵੀ ਤੁਹਾਨੂੰ ਪਤਾ ਸਾਡੇ ਘੋਲ ਦੇ ਵਿੱਚ ਵੀ ਸਾਨੂੰ ਬਦਨਾਮ ਕਰਨ ਲਈ ਬਹੁਤ ਸਾਰੀਆਂ ਆਈਆਂ ਹੈਗੀਆਂ ਨੇ। ਇਸ ਕਰਕੇ ਜਿੱਥੋਂ ਤੱਕ ਲੋਕਾਂ ਨੂੰ ਅਸੁਵਿਧਾ ਦਾ ਸਵਾਲ ਸੀ, ਸਾਨੂੰ ਵਪਾਰ ਮੰਡਲ ਆ ਕੇ ਮਿਲਿਆ ਵੀ ਸੀ, ਬੜੀ ਸੌਹਾਰਦਪੂਰਨ ਮਾਹੌਲ ਦੇ ਵਿੱਚ ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀ, ਤਾਂ ਉਹ ਸਾਡੀ ਗੱਲਾਂ ਨਾਲ ਸਹਿਮਤ ਵੀ ਸੀ। ਅਸੀਂ ਸਮਝਦੇ ਹਾਂ ਵੀ ਤੁਹਾਡੇ ਪਬਲਿਕ ਇੰਟਰਸਟ ਹੈਗੇ ਆ, ਔਰ ਉਹ ਵੀ ਸਮਝਦੇ ਆ ਵੀ ਜੇ ਪੰਜਾਬ ਦੇ ਵਿੱਚੋਂ ਖੇਤੀ ਮਾਰੀ ਗਈ ਤਾਂ ਕੋਈ ਵੀ ਦੁਕਾਨਦਾਰ, ਕੋਈ ਵੀ ਵਪਾਰੀ ਰਹਿਣਾ ਨਹੀਂ ਹੈਗਾ। ਛੋਟੀ ਦੁਕਾਨਦਾਰੀ, ਛੋਟੀ ਵਪਾਰੀ ਪੰਜਾਬ ਦੇ ਕਿਸਾਨ ਮਜ਼ਦੂਰ ਦੇ ਸਿਰ ਤੇ ਚੱਲਦੀ ਆ। ਜੇ ਕਿਸਾਨਾਂ ਮਜ਼ਦੂਰਾਂ ਕੋਲੇ ਕੋਈ ਪੈਸਾ ਨਹੀਂ ਹੋਊਗਾ ਤੇ ਇਹ ਵੀ ਨਹੀਂ ਚੱਲਣਗੇ। ਫਿਲਹਾਲ ਸਾਡਾ ਇਹਦੇ ਤੇ ਇਹ ਇਹ ਕਹਿਣਾ ਹੈਗਾ। ਦੇਖੋ, ਇਹ ਤਾਂ ਚਾਹੀਦਾ ਪੰਜਾਬ ਸਰਕਾਰ ਕੇਂਦਰ ਨੂੰ ਕਹੇ ਵੀ ਇੱਕ ਤਾਂ ਜਿਹੜੇ ਸੜਕਾਂ ਵਾ, ਇਹ ਤਾਂ ਜੀ ਅਸੀਂ ਜਾਮ ਕੀਤੀਆਂ ਹੋਈਆਂ, ਸੜਕਾਂ ਤੇ ਦੀਵਾਰਾਂ ਤਾਂ ਸਰਕਾਰ ਦੀਆਂ ਕੱਢੀਆਂ ਹੋਈਆਂ ਨਾ। ਹੁਣ ਸਰਕਾਰ ਬੰਦ ਕਰਕੇ ਰੱਖਣਾ ਚਾਹੁੰਦੀ, ਉਹਦੇ ਦੋਸ਼ੀ ਤਾਂ ਕਦੀ ਕਿਸਾਨ ਆਗੂ ਹੋ ਹੀ ਨਹੀਂ ਸਕਦੇ। ਤਾਂ ਸਰਕਾਰ ਜਵਾਬ ਦੇਵੇ ਨਾ, ਸਗੋਂ ਪੰਜਾਬ ਦਾ ਮੁੱਖ ਮੰਤਰੀ ਕਲੇਮ ਕਰੇ, ਕੱਲਾ ਵਪਾਰ ਨੂੰ ਕਿਉਂ ਆ? ਪੰਜਾਬ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ ਸਬਜ਼ੀਆਂ ਰੁਲ ਰਹੀਆਂ ਹੈਗੀਆਂ, ਬਹੁਤ ਸਾਰੀਆਂ ਚੀਜ਼ਾਂ ਪੰਜਾਬ ਤੋਂ ਬਾਹਰ ਆਉਂਦੀ ਬਾਹਰੋਂ ਆਉਂਦੀਆਂ ਹੈਗੀਆਂ, ਉਹਨਾਂ ਦਾ ਨੁਕਸਾਨ ਹੋ ਰਿਹਾ। ਟਰਾਂਸਪੋਰਟਰ ਜਿਹੜੇ ਆ ਉਹ ਬਹੁਤ ਸਾਰਾ ਉੱਤੋਂ ਦੀ ਘੁੰਮ ਕੇ ਜਾਂਦੇ ਹੈਗੇ ਆ, ਆਮ ਲੋਕਾਂ ਨੂੰ ਤਕਲੀਫ ਆਉਂਦੀ ਹੈਗੀ। ਇਹ 'ਚ ਤਾਂ ਅਸੀਂ ਸਹਿਮਤ ਹੈਗਾ, ਪਰ ਸਰਕਾਰ ਦਾ ਕੰਮ ਹੈਗਾ ਸਰਕਾਰ ਦਬਾਅ ਪਾਵੇ ਉਹਨਾਂ ਤੇ। ਦੂਜਾ ਹੈਗਾ ਵੀ ਜਿਹੜੇ ਧਰਨੇ ਮੋਰਚੇ 'ਚ ਲਾ ਕੇ ਬੈਠੇ ਆ, ਇੰਨੀ ਬਤਾਲੀ ਡਿਗਰੀ ਦੇ ਵਿੱਚ ਮੋਰਚਾ ਲਾਉਣਾ ਕਿਹੜਾ ਸੌਖਾ? ਜਿਹਨਾਂ ਨੂੰ ਲੱਗਦਾ ਉਹ ਆ ਕੇ ਬਹਿ ਕੇ ਦੇਖ ਲੈਣ। ਇੱਥੋਂ ਰੋਜ਼ ਆਪਾਂ ਲਾਸ਼ਾਂ ਆਪਣੇ ਮੋਢਿਆਂ ਤੇ ਚੁੱਕ ਕੇ ਖੜ ਰਹੇ ਹਾਂ, ਦੇਸ਼ ਹਿੱਤ ਨੇ, ਪੰਜਾਬ ਦੇ ਹਿੱਤ ਨੇ। ਇਹ ਤਾਂ ਸਰਕਾਰ ਦੀ ਹੱਡ ਧਰਮੀ ਆ, ਠੀਕ ਆ। ਪੰਜਾਬ ਸਰਕਾਰ ਵੀ ਛੋਟੇ-ਮੋਟੇ ਮਸਲੇ ਨੂੰ ਹੱਲ ਕਰਾਉਣ ਦੇ ਵਿੱਚ ਨਾਕਾਮਯਾਬ ਰਹੀ ਆ, ਔਰ ਕੋਸ਼ਿਸ਼ ਹੈਗੀ ਆ ਭਾਜਪਾ ਦੀ ਵੀ ਜਿਹੜੀ ਹਾਰ ਹੋ ਰਹੀ ਉਹਨਾਂ ਨੂੰ, ਉਹ ਇਸ ਕਿਸਮ ਦਾ ਪੰਜਾਬ 'ਚ ਘਟਨਾਕ੍ਰਮ ਕਰਾਉਣ ਜਿਹੜਾ ਦੇਸ਼ ਭਰ 'ਚ ਵੇਖ ਸਕਣ, ਤੇ ਕਿਸਾਨ ਆਗੂਆਂ ਦਾ ਜਿਹੜਾ ਜਿਹੜਾ ਕਰੈਕਟਰ ਆ, ਉਸ ਕਰੈਕਟਰ ਤੇ ਦਾਗ ਲਾ ਸਕਣ। ਭਾਜਪਾ ਇਹਦੀ ਕੋਸ਼ਿਸ਼ ਕਰ ਰਹੀ ਹੈ। ਦੇਖੋ, ਸਾਡਾ ਇਹ ਸਵਾਲ ਨਹੀਂ ਹੈ, ਅਸੀਂ ਤਾਂ ਲੋਕਾਂ ਨੂੰ ਇਹ ਕਹਿ ਰਹੇ ਹਾਂ ਵੀ ਜਦੋਂ ਵੀ ਵੋਟ ਪਾਉਣ ਜਾਓ, ਇਹ ਇਹ ਦਿਮਾਗ 'ਚ ਰੱਖਿਓ ਵੀ ਸਾਨੂੰ ਦਿੱਲੀ ਜਾ ਕੇ ਪ੍ਰਦਰਸ਼ਨ ਕਿਉਂ ਨਹੀਂ ਕਰਨ ਦਿੱਤਾ। ਇਹ ਦਿਮਾਗ 'ਚ ਰੱਖਿਓ ਹਾਈਵੇ ਦੇ ਉੱਤੇ ਦੀਵਾਰਾਂ ਕਿਉਂ ਕੱਢੀਆਂ ਗਈਆਂ। ਇਹ ਦਿਮਾਗ 'ਚ ਰੱਖਿਓ ਰਬੜ ਦੀ ਗੋਲੀ ਤੋਂ ਲੈ ਕੇ ਪੱਕੇ ਫਾਇਰ ਵੀ, ਚਾਹੇ ਬੁਲਟ ਹੋਵੇ, ਚਾਹੇ ਬਾਰਾਂ ਬੋਰ ਦਾ ਫਾਇਰ ਹੋਵੇ, ਹੰਝੂ ਗੈਸ ਹੋਣ, ਰਬੜ ਦੀਆਂ, ਕਿਵੇਂ ਕਿੰਨੇ ਕਿਸਾਨਾਂ ਨਾਲ ਜ਼ੁਲਮ ਕੀਤਾ। ਸਾਢੇ ਚਾਰ ਸੌ ਕਿਸਾਨ ਜ਼ਖਮੀ ਕਰ ਦਿੱਤਾ, ਇੱਕ ਕਿਸਾਨ ਨੂੰ ਸ਼ਹੀਦ ਕੀਤਾ, ਲਗਾਤਾਰ ਸ਼ਹੀਦੀਆਂ ਹੋ ਰਹੀਆਂ। ਇਹ ਤੋਂ ਅਗਾਂਹ ਐਮਐਸਪੀ ਗਰੰਟੀ ਕਾਨੂੰਨ ਦਾ ਵਾਅਦਾ ਕਿਹਨਾਂ ਨੇ ਕੀਤਾ ਸੀ ਸਾਡੇ ਨਾਲ? ਲਖੀਮਪੁਰ ਖੀਰੀ ਦੇ ਵਿੱਚ ਕਿੰਨਾ ਕਿਸਾਨ ਮਾਰੇ ਤੇ ਕਿੰਨਾ ਨੇ ਮੁੜ ਕੇ ਉਹਨਾਂ ਨੂੰ ਟਿਕਟ ਦੇ ਦਿੱਤੀ। ਤੇ ਹੁਣ ਵੀ ਉਹਨਾਂ ਦੇ ਆਗੂ ਕਹਿ ਰਹੇ ਨੇ, ਗ੍ਰਹਿ ਮੰਤਰੀ, ਵੀ ਜਿਹਨੂੰ ਜਿਤਾ ਦਿੰਦੇ ਅਸੀਂ ਵੱਡਾ ਮੰਤਰੀ ਬਣਾ ਦਾਂਗੇ। ਤੋ ਕਿਹੜੇ ਲੋਕ ਨੇ ਜਿਹੜੇ ਮਜ਼ਦੂਰ ਨੂੰ ਰੁਜ਼ਗਾਰ ਨਹੀਂ ਦੇਣਾ ਚਾਹੁੰਦੇ? ਕਿਹੜੇ ਲੋਕ ਨੇ ਜਿਹੜੀ ਉਹਨਾਂ ਦੀ ਦਿਹਾੜੀ ਸੱਤ ਸੌ ਦਿਨ ਨਹੀਂ ਕਰਨਾ ਚਾਹੁੰਦੇ? ਕਿਹੜਾ ਲੋਕ ਨੇ ਜਿਹੜੇ ਲਘੂ ਉਦਯੋਗ ਨੂੰ ਖਾ ਕੇ ਕਾਰਪੋਰੇਟ ਨੂੰ ਸਾਡੇ ਦੇਸ਼ ਵਿੱਚ ਕਬਜ਼ਾ ਕਰਾਉਣਾ ਚਾਹੁੰਦੇ? ਅਸੀਂ ਲੋਕਾਂ ਨੂੰ ਇਹ ਗੱਲਾਂ ਯਾਦ ਕਰਾਏ ਵੀ ਤੁਸੀਂ ਵੋਟਾਂ ਜਿੱਥੇ ਮਰਜ਼ੀ ਪਾਇਓ, ਪਰ ਵੋਟ ਪਾਉਣ ਲੱਗਿਆਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।